ਸਾਰਿਆਂ ਨਾਲੋਂ ਪਹਿਲੇ ਤੇ ਮੈਂ ਆਪਣੇ ਸਬਜ਼ੀ ਮੰਡੀ ਸ਼ਿਵ ਸ਼ਕਤੀ ਰੇਹੜੀ ਫੜੀ ਯੂਨੀਅਨ ਵੱਲੋਂ ਸਾਰਿਆਂ ਨਾਲੋਂ ਪਹਿਲੇ 23 ਮਾਰਚ ਅੱਜ ਬੜਾ ਵੱਡਾ ਇੱਕ ਦਿਨ ਹੈ। ਇਸ ਦਿਨ ਸਾਡੇ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਸਿੰਘ ਜੀ, ਇਹਨਾਂ ਨੇ ਦੇਸ਼ ਵਾਸਤੇ ਆਪਣੀ ਜਾਨ ਨੂੰ ਕੁਰਬਾਨ ਕੀਤਾ। ਅਸੀਂ 2 ਮਿੰਟ ਦਾ ਮੌਨ ਵਰਤ ਧਾਰਨ ਕਰਕੇ ਇੱਕ ਸੱਚੀ ਸ਼ਰਧਾਂਜਲੀ ਸਮਰਪਿਤ ਕਰਦੇ ਹਾਂ। ਇਹ ਜਿਹੜੇ ਲੜਾਈ ਭਗਤ ਸਿੰਘ ਜੀ ਨੇ ਉਸ ਟਾਈਮ ਸ਼ੁਰੂ ਕੀਤੀ ਸੀ, ਉਹ ਅੰਗਰੇਜ਼ਾਂ ਦੇ ਖਿਲਾਫ ਸੀ। ਸ਼ਾਇਦ ਉਹਨਾਂ ਦਾ ਮਨ ਵੀ ਉੱਪਰ ਬੜਾ ਦੁਖੀ ਹੋ ਰਿਹਾ ਹੋਏਗਾ ਵੀ ਜਿਹੜੇ ਕਾਲੇ ਅੰਗਰੇਜ਼ ਜਿਹੜੇ ਅੱਜ ਹਿੰਦੁਸਤਾਨ ਨੂੰ ਲੁੱਟ ਰਹੇ ਆ ਆਪਣੇ ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ, ਤੇ ਉਹ ਕਾਨੂੰਨ ਨੂੰ ਵੀ, ਉਹ ਕੋਰਟਾਂ ਨੂੰ ਵੀ ਜਿਹੜਾ ਹੈ ਉਹ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਅੱਜ ਤੁਹਾਡੇ ਮਾਧਿਅਮ ਰਾਹੀਂ ਸਬਜ਼ੀ ਮੰਡੀ ਦੇ ਵਿੱਚ ਅਸੀਂ ਆਏ ਹਾਂ। ਸਾਡੀ ਇੱਕ ਲੜਾਈ ਜਿਹੜੀ ਹੈ ਰੇਹੜੀ ਫੜੀ, ਸ਼ਿਵ ਸ਼ਕਤੀ ਰੇਹੜੀ ਫੜੀ ਯੂਨੀਅਨ ਦੀ, ਲਗਾਤਾਰ ਇਹਨਾਂ ਨੇ ਕਾਫੀ ਦਿਨ, 42 ਦਿਨ ਇੱਥੇ ਹੜਤਾਲ ਵੀ ਕੀਤੀ। ਉਸ ਤੋਂ ਬਾਅਦ ਅਸੀਂ ਹਾਈ ਕੋਰਟ ਦਾ ਸਹਾਰਾ ਲਿਆ। ਹਾਈ ਕੋਰਟ ਨੇ 6 ਸਾਡੇ ਸੀਨੀਅਰ ਸਿਟੀਜ਼ਨ ਜਿਹੜੇ ਸੀਗੇ, ਉਹਨਾਂ ਨੂੰ ਪੱਕੇ ਬੂਥ ਵਾਸਤੇ ਇਹਨਾਂ ਦੀ ਡਿਊਟੀ ਵੀ ਲਗਾਈ, ਡਿਪਟੀ ਕਮਿਸ਼ਨਰ ਹਰਬੀਰ ਸਿੰਘ ਜੀ ਨੂੰ। ਇਹਨਾਂ ਦੇ ਬਿਆਨ ਵੀ ਦਰਜ ਹੋਏ, ਪਰ ਇਹ ਜਿਹੜੀ ਸਰਕਾਰ, ਜਿਹੜੀ ਅੰਨ੍ਹੀ ਬੋਲੀ ਸਰਕਾਰ ਹੈ, ਉਹਦੇ ਕੰਨਾਂ ਦੇ ਉੱਤੇ ਕੋਈ ਜੂੰ ਨਹੀਂ ਰੇਂਗੀ। ਹੁਣ ਵੀ ਇਹਨਾਂ ਨੇ ਜਿਹੜੇ ਇੱਥੋਂ ਦੇ ਮਾਰਕੀਟ ਕਮੇਟੀ ਦੇ ਜਿਹੜੇ ਸੈਕਟਰੀ ਹੈ ਜਾਂ ਜਿਹੜੀ ਮੰਡੀ ਬੋਰਡ ਹੈ, ਉਹਨਾਂ ਨੇ ਹਾਈ ਕੋਰਟ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਆਪਣਾ ਹਲਫੀਆ ਬਿਆਨ ਉਹਨਾਂ ਨੇ ਉੱਥੇ ਦਿੱਤਾ ਕਿ ਵੀ ਅਸੀਂ ਇਹਨਾਂ ਨੂੰ ਸਾਰੀਆਂ ਸਹੂਲਤਾਂ ਦੇ ਰਹੇ ਹਾਂ ਜੀ, ਇਹਨਾਂ ਨੂੰ ਪੂਰਾ ਪਾਣੀ ਦੀ ਵਿਵਸਥਾ ਕੀਤੀ ਹੈ, ਇਹਨਾਂ ਨੂੰ ਜਗ੍ਹਾ ਵੀ ਦਿੱਤੀ ਦੀ ਹੈ ਸਬਜ਼ੀ ਮੰਡੀ ਵਾਸਤੇ, ਇਹਨਾਂ ਨੂੰ ਸ਼ੌਚਾਲਿਆ ਵੀ ਦਿੱਤੇ ਦੇ ਆ, ਅਸੀਂ ਇਹਨਾਂ ਨੂੰ ਲਾਈਟ ਦਾ ਵੀ ਬੰਦੋਬਸਤ ਦਿੱਤੇ ਦਾ। ਉਸ ਚੀਜ਼ ਨੂੰ ਸਾਡੇ ਜਿਹੜੇ ਵਕੀਲ ਸਾਹਿਬ ਹੈ, ਉਹਨਾਂ ਨੇ ਬੜੇ ਮਜ਼ਬੂਤੀ ਨਾਲ ਸ਼ਿਵ ਸ਼ਕਤੀ ਫੜੀ ਯੂਨੀਅਨ ਦਾ ਪੱਖ ਰੱਖਿਆ ਤੇ ਨਾਲ ਕਿਹਾ ਵੀ ਸਾਨੂੰ ਇਹ ਸਰਕਾਰ ਦੇ ਜਿਹੜੇ ਨੁਮਾਇੰਦੇ ਹੈ ਤੇ ਜਿਹੜੇ ਇਹ ਪੋਲੀਟੀਕਲ ਲੀਡਰ ਹੈ, ਇਹ ਜਮਾਤ ਦੇ ਉੱਤੇ ਵਿਸ਼ਵਾਸ ਨਹੀਂ ਹੈ, ਤੁਸੀਂ ਹਾਈ ਕੋਰਟ ਤੋਂ ਹੀ ਕੋਈ ਜ਼ਿੰਮੇਵਾਰ ਵਿਅਕਤੀ ਨੂੰ ਅਪਾਇੰਟ ਕਰੋ। ਅੱਜ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਨੀਰਜ ਕਲੇਰ ਜੀ ਹਾਈ ਕੋਰਟ ਨੇ ਜਿਹੜੇ ਕਮਿਸ਼ਨਰ, ਕੋਰਟ ਕਮਿਸ਼ਨਰ ਅਪਾਇੰਟ ਕਰਕੇ ਸਪੈਸ਼ਲਿਸਟ ਸਬਜ਼ੀ ਮੰਡੀ ਵਾਸਤੇ ਅਪਾਇੰਟ ਕੀਤੇ ਆ। ਉਹਨਾਂ ਦੀ ਡਿਊਟੀ ਲਗਾਈ ਹੈ ਕਿ ਵੀ ਸਬਜ਼ੀ ਮੰਡੀ ਦਾ ਸਾਰਾ ਜਿਹੜਾ ਡਾਟਾ ਕਿਹਨੂੰ ਕਿਹਨੂੰ ਕਿਹੜੀ ਕਿਹੜੀ ਜਗ੍ਹਾ ਕਿੱਥੇ ਕਿੱਥੇ ਪ੍ਰੋਵਾਈਡ ਕਰਾਈ ਹੈ, ਸਬਜ਼ੀ ਮੰਡੀ ਦੇ ਵਿੱਚ ਸਫਾਈ ਦੀ ਕੀ ਵਿਵਸਥਾ ਹੈ, ਪਾਣੀ ਦੀ ਕੀ ਵਿਵਸਥਾ ਹੈ, ਉਹਨਾਂ ਨੂੰ ਲਾਈਟ ਦੀ ਵੀ ਕੋਈ ਵਿਵਸਥਾ ਹੈ, ਸਬਜ਼ੀ ਮੰਡੀ ਜਿੱਥੇ ਉਹ ਆਪਣੇ ਫਲ ਦਾ, ਸਬਜ਼ੀ ਦਾ ਕੰਮ ਕਰ ਰਹੇ ਹੈ, ਉਹ ਹਾਈਜੀਨਿਕ ਹੈ।
ਹਾਈ ਕੋਰਟ ਨੇ ਵੀ ਸਖਤ ਸੰਗਿਆਨ ਲਿਆ ਤੇ ਉਹ ਗੁਪਤ ਰਿਪੋਰਟ ਉਹਨਾਂ ਨੇ ਕਿਹਾ ਵੀ ਸਾਨੂੰ ਸਿੱਧੀ ਹਾਈ ਕੋਰਟ ਦੇ ਟੇਬਲ ਦੇ ਉੱਤੇ ਚਾਹੀਦੀ ਹੈ। ਉਸ ਤੋਂ ਥੱਲੇ ਉਹ ਜਿਹੜੀ ਰਿਪੋਰਟ ਜਿਹੜੀ ਕੋਰਟ ਕਮਿਸ਼ਨਰ ਅਪਾਇੰਟ ਕਰੇਗਾ, ਉਹ ਸਿੱਧੀ ਰਿਪੋਰਟ ਹਾਈ ਕੋਰਟ ਦੇ ਜੱਜ ਸਾਹਿਬ ਕੋਲ ਹੀ ਜਾਏਗੀ। ਸਾਨੂੰ ਖੁਸ਼ੀ ਹੈ। ਸਾਨੂੰ ਇਹ ਲੜਾਈ ਸੰਘਰਸ਼ ਲੰਬਾ ਜ਼ਰੂਰ ਹੈ, ਪਰ ਮੈਨੂੰ ਪੂਰੀ ਆਸ ਹੈ ਮਾਨਨੀਯ ਕੋਰਟ ਦੇ ਉੱਤੇ ਕਿ ਵੀ ਇਹ ਸਾਡਾ ਸੰਘਰਸ਼ ਜਿਹੜਾ ਰੰਗ ਲਿਆਏਗਾ। ਇਹ ਸਾਡੇ ਭਰਾਵਾਂ ਨੂੰ ਆਪਣਾ ਜਿਹੜਾ ਕਈ ਕਈ ਸਾਲ ਇਹਨਾਂ ਨੇ ਪੁਸ਼ਤਾਂ ਕਰਤੀਆਂ ਇੱਥੇ, ਤੇ ਤੁਸੀਂ ਵੇਖ ਹੀ ਰਹੇ ਹੋ। ਇੱਕ ਕੈਮਰਾ ਮੈਂ ਤੁਹਾਡੇ ਅੱਗੇ ਇਹ ਵੀ ਬੇਨਤੀ ਕਰਾਂਗਾ ਕਿ ਵੀ ਇੱਥੇ ਜਿਹੜਾ ਗੰਦਗੀ ਦੇ ਢੇਰ ਲੱਗੇ ਆ, ਕਿ ਇਹ ਆਮ ਆਦਮੀ ਪਾਰਟੀ ਜਿਹੜੀ ਹੁਣ ਰੂਲਿੰਗ ਸਰਕਾਰ ਹੈ, ਮੈਂ ਇੱਕ ਪਾਰਟੀ ਦੇ ਪ੍ਰਵਕਤਾ ਨਾਤੇ ਨਹੀਂ, ਮੈਂ ਇੱਕ ਇਨਸਾਨ ਨਾਤੇ ਆਪਣਾ ਦਰਦ ਤੇ ਇਹਨਾਂ ਦਾ ਦਰਦ ਤੁਹਾਡੇ ਅੱਗੇ ਰੱਖ ਰਿਹਾ। ਇਹਨੂੰ ਪੋਲੀਟੀਕਲ ਨਾ ਸੋਚਿਓ। ਗਰਾਊਂਡ ਰਿਐਲਿਟੀ, ਆਮ ਆਦਮੀ ਪਾਰਟੀ ਦੇ ਨਾਂ ਦੇ ਉੱਤੇ ਸਰਕਾਰ ਬਣਾ ਕੇ ਇਹ ਜੋ ਲੋਕ ਕਰਪਸ਼ਨ, ਕੱਟੜ ਇਮਾਨਦਾਰ ਕਹਿੰਦੇ ਸੀ, ਕੱਟੜ ਭ੍ਰਸ਼ਟਾਚਾਰੀ ਹੈ, ਇਸ ਤਰੀਕੇ ਦੇ ਹਲਫੀਆ ਬਿਆਨ ਜੇ ਕਾਲੇ ਅੰਗਰੇਜ਼ ਆਫਿਸ ਦੇ ਵਿੱਚ ਬੈਠ ਕੇ ਦੇਣਗੇ ਇਹੋ ਜਿਹੇ ਸੈਕਟਰੀ ਕਿ ਵੀ ਅਸੀਂ ਸਾਰੀ ਸਹੂਲਤ ਦੇ ਰਹੇ ਹਾਂ, ਤਾਂ ਤੁਸੀਂ ਏਅਰ ਕੰਡੀਸ਼ਨ ਦਫ਼ਤਰ ਛੱਡ ਕੇ ਇੱਥੇ ਆ ਕੇ ਆਪਣਾ ਕਾਰੋਬਾਰ ਕਰੋ ਨਾ, ਆਪਣਾ ਆਫਿਸ ਚਲਾਓ, ਜੇ ਇੰਨਾ ਹਾਈਜੀਨਿਕ ਹੈ। ਨਹੀਂ ਹੈ ਤੇ ਇਹ ਨਾ ਹੋਏ ਕਿ ਵੀ ਸਬਜ਼ੀ ਮੰਡੀ ਇੱਕ ਬੜਾ ਵੱਡਾ ਫੇਰ ਸੰਘਰਸ਼ ਦਾ ਐਲਾਨ ਕਰੇ ਤੇ ਉਹ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਨੂੰ ਇੱਥੇ ਬਿਠਾਈਏ ਤੇ ਉੱਥੇ ਜਿਹੜਾ ਹੈ ਉਹ ਸਬਜ਼ੀ ਮੰਡੀ ਫੜੀ ਦਾ ਕੰਮ ਉੱਥੇ ਸ਼ੁਰੂ ਕਰਵਾਈਏ। ਐਸੇ ਵੀ ਹਾਲਾਤ ਮੈਨੂੰ ਲੱਗਦਾ ਕੋਈ ਪੈਦਾ ਹੋ ਸਕਦੇ ਆ।
ਕੀ ਲੱਗਦਾ, ਮਾਨਯੋਗ ਕੋਰਟ ਦੇ ਹੁਕਮਾਂ ਤੋਂ ਬਾਅਦ ਸਫਾਈ ਵਿਵਸਥਾ?
ਸਾਨੂੰ ਇਨਸਾਫ ਮਿਲੇਗਾ। ਨਾਲੇ ਤੁਹਾਡੇ ਮਾਧਿਅਮ ਰਾਹੀਂ ਅੱਜ ਇਸੇ ਕਰਕੇ ਤੁਹਾਨੂੰ ਕਹਿ ਰਹੇ ਹਾਂ ਵੀ ਤੁਸੀਂ ਲਾਈਵ ਕਵਰੇਜ ਕਰ ਲਓ ਸਾਰੇ ਮੇਰੇ ਭਰਾ, ਇਹ ਫੋਟੋਆਂ ਤੇ ਲਾਈਵ ਸਾਨੂੰ ਵੀ ਦੇ ਦੇਣਾ, ਕਿਉਂਕਿ ਇਹਨਾਂ ਨੇ ਜੇ ਹਲਫੀਆ ਬਿਆਨ ਦਿੱਤਾ ਤੇ ਹੁਣ 2-4 ਦਿਨ ਤੱਕ ਇਹਨਾਂ ਨੇ, ਜਦੋਂ ਤੱਕ ਕੋਰਟ ਕਮਿਸ਼ਨਰ ਆਣੇ ਆ, ਉਦੋਂ ਤੱਕ ਇਹਨਾਂ ਨੇ ਮੰਡੀ ਦੀ ਰੂਪਰੇਖਾ ਵੀ 2-4 ਦਿਨ ਵਾਸਤੇ ਬਦਲਣ ਦੀ ਕੋਸ਼ਿਸ਼ ਕਰਨੀ ਹੈ। ਤੁਸੀਂ ਤਾਜ਼ੇ ਹਾਲਾਤ ਇੱਥੇ ਦੇਖੋ, ਗੰਦਗੀ ਦੇ ਢੇਰ, ਮੁਸ਼ਕ ਪੈਂਦੀ ਹੈ, ਬਿਮਾਰੀ ਕਿਸੇ ਟਾਈਮ ਕਿਸੇ ਨੂੰ ਵੀ ਲੱਗ ਸਕਦੀ ਹੈ। ਪਲੀਜ਼ ਇਹਨੂੰ ਤੁਸੀਂ ਅੱਜ ਕਵਰ ਕਰੋ ਤੇ ਸਾਨੂੰ ਹਾਈ ਕੋਰਟ ਤੋਂ ਉਮੀਦ ਹੈ ਕਿ ਸਾਨੂੰ ਇਨਸਾਫ ਮਿਲੇਗਾ। ਇਹ ਸਾਰੇ ਭਰਾਵਾਂ ਨੂੰ ਪੱਕੇ ਬੂਥ, ਹਾਈਜੀਨਿਕ ਸਾਰੀ ਵਿਵਸਥਾ, ਟਾਇਲਟਸ ਦੀ ਵਿਵਸਥਾ, ਪਾਣੀ ਦੀ ਵਿਵਸਥਾ, ਲਾਈਟ ਦੀ ਵਿਵਸਥਾ, ਸਭ ਕੁਝ ਮਿਲੇਗਾ। ਜੇ ਸਾਨੂੰ ਹਾਈ ਕੋਰਟ ਤੋਂ ਨਹੀਂ ਮਿਲਿਆ, ਅਸੀਂ ਇਹ ਸੁਪਰੀਮ ਕੋਰਟ ਤੱਕ ਵੀ ਲੜਾਈ ਲੜਾਂਗੇ।
ਸੀਨੀਅਰ ਸਿਟੀਜ਼ਨ ਨੂੰ ਜਿਹੜੇ ਬੂਥ ਅਲਾਟ ਕੀਤੇ ਉਹ ਮਿਲ
ਉਹਦੇ ਉੱਤੇ ਵੀ ਇਹਨਾਂ ਨੇ, ਉਹ ਹਾਈ ਕੋਰਟ ਨੇ ਆਰਡਰ ਦੇ ਦਿੱਤੇ। ਦੇਖੋ, ਇੱਥੋਂ ਪਤਾ ਲੱਗਦਾ ਹੈ, ਕੱਲ ਮੈਂ ਦੇਖ ਰਿਹਾ ਸੀ ਕਿ ਵੀ ਇਹ ਬੜਾ ਵਿਰੋਧ ਕਰ ਰਹੇ ਸੀ। ਜਦੋਂ ਤੁਸੀਂ ਲਾਅ ਐਂਡ ਆਰਡਰ ਨੂੰ ਮੰਨਣਾ ਹੀ ਨਹੀਂ, ਠੀਕ ਹੈ, ਨੋ ਨੋ ਤੁਹਾਨੂੰ ਈਡੀ ਦੇ ਵੀ ਸੰਮਨ ਚਲੇ ਜਾਣ, ਤੁਹਾਡੇ ਜਿਹੋ ਜਿਹਾ ਸੁਪਰੀਮੋ ਉਹੋ ਜਿਹੇ ਥੱਲੇ ਚੇਲੇ, ਹੈ ਨਾ? ਡਾਕ ਕੇ ਦੋ ਪਾ ਦੂਰ ਦੀ ਕਿਉਂ ਜਾਣਾ ਹੈ? ਤਾਜੀ ਐਗਜ਼ਾਮਪਲ ਲੈ ਲਓ, ਨੋ ਨੋ ਈਡੀ ਨੇ ਸੰਮਨ ਭੇਜੇ। ਹੁਣ ਮੈਂ ਪੋਲੀਟੀਕਲੀ ਵੀ ਥੋੜਾ ਜਿਹਾ ਲਿਆ ਰਿਹਾ ਗੱਲ ਨੂੰ। ਉਹਨੂੰ ਕਿਸੇ ਕੋਰਟ ਦੀ ਪਰਵਾਹ ਹੀ ਨਹੀਂ।
ਜੇ ਪੰਜਾਬ ਦੇ ਵਿੱਚ ਤੁਸੀਂ ਵਿਜੀਲੈਂਸ ਨਾਲ ਧੱਕੇਸ਼ਾਹੀ ਕਰਵਾ ਰਹੇ ਹੋ, ਇੱਕ ਆਦਮੀ ਜਿਹਦੀ ਬੇਲ ਹੋ ਰਹੀ ਹੈ, ਉਹਦੇ ਤੇ ਬੇਲ ਤੋਂ ਬਾਅਦ ਫਿਰ ਤੁਸੀਂ ਦੂਜਾ ਪਰਚਾ ਦੇ ਰਹੇ ਹੋ, ਫਿਰ ਤੀਜਾ ਪਰਚਾ ਦੇ ਰਹੇ ਹੋ, ਉਹ ਤੁਸੀਂ ਕਹਿੰਦੇ ਹੋ ਵੀ ਇਨਸਾਫ। ਤਹਿਸੀਲ ਦੇ ਵਿੱਚ ਚਲੇ ਜਾਓ, ਤੁਸੀਂ ਕਹਿੰਦੇ ਹੋ ਕਟਰ ਇਮਾਨਦਾਰ, 10-10, 20-20 ਹਜ਼ਾਰ ਰੁਪਇਆ ਮਰਲਾ, ਰੇਤ ਬਜਰੀ ਜਿਹੜੀ ਹੈ 8-8 ਹਜ਼ਾਰ ਰੁਪਇਆ ਸੈਂਕੜੇ ਤੱਕ ਤੁਸੀਂ ਕਰਤੀ ਹੈ। ਕਿਸ ਚੀਜ਼? ਸ਼ਰਾਬ ਮਾਫੀਆ ਸਾਰਾ ਦਿੱਲੀ ਦਾ, ਸੇਮ ਐਕਸਾਈਜ਼ ਪਾਲਿਸੀ ਜਿਹੜੀ ਪੰਜਾਬ ਦੇ ਵਿੱਚ ਵੀ ਚੱਲ ਰਹੀ ਹੈ। ਪੰਜਾਬ ਦਾ ਜਿਹੜਾ ਵਪਾਰੀ ਸੀਗਾ, ਜਿਹੜਾ ਸ਼ਰਾਬ ਦਾ ਕਾਰੋਬਾਰੀ ਸੀਗਾ, ਉਹ ਸਾਰੇ ਖੁੱਡੇ ਲਾਈਨ ਲਗਾ ਕੇ ਇਹਨਾਂ ਨੇ ਸਾਰੇ ਜਿਹੜੇ ਵਪਾਰੀ ਹੈ, ਮਾਫੀਆ, ਸ਼ਰਾਬ ਮਾਫੀਆ, ਉਹ ਦਿੱਲੀ ਦਾ ਹੀ ਲਿਆਂਦੇ ਦਾ। ਪੰਜਾਬ ਦੇ ਵਪਾਰੀਆਂ ਨੂੰ ਸਿਰਫ ਇਹਨਾਂ ਨੇ 5, 7, 10% ਚ ਇੱਕ ਸਾਇਲੈਂਟ ਜਿਹੜਾ ਉਹ ਆਪਣਾ ਪਾਰਟਨਰ ਬਣਾ ਕੇ ਰੱਖੇ ਦਾ। ਸਾਡੀ ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਬੇਨਤੀ ਹੈ ਮਾਨਨੀय ਕੋਰਟ ਅੱਗੇ, ਈਡੀ ਅੱਗੇ, ਕਿ ਵੀ ਪੰਜਾਬ ਦੇ ਵਿੱਚ ਆ ਕੇ ਸ਼ਰਾਬ ਪਾਲਿਸੀ ਵੀ ਦੇਖੋ, ਮਾਈਨਿੰਗ ਮਾਫੀਆ ਨੂੰ ਵੀ ਨਕੇਲ ਪਾਓ, ਕਿਉਂਕਿ ਗਰੀਬ ਜਿਹੜਾ ਹੈ ਉਹ ਰੇਤ ਬਜਰੀ ਤੋਂ ਹੀ ਮੁਹਤਾਜ ਹੋ ਗਿਆ। ਜੈ ਹਿੰਦ, ਜੈ ਭਾਰਤ।
ਸਾਨੂੰ ਜਿਹੜੇ ਕੋਰਟ ਦੇ ਹੁਣ ਹੁਕਮ ਆਏ ਆ, ਸਾਨੂੰ ਇਹੀ ਆਸ ਹੈਗੀ ਹੈ ਕਿ ਜਿਹੜੇ ਉੱਪਰੋਂ ਦੀ ਅਫਸਰ ਆਣਗੇ, ਜਿਹੜੇ ਵੀ ਆਣਗੇ, ਉਹਨਾਂ ਤੇ ਹੀ ਆਸ ਹੈਗੀ ਹੈ ਕਿ ਉਹ ਕਿਹੜਾ ਫੈਸਲਾ ਲੈਂਦੇ ਹੈਗੇ ਆ। ਜਿਹੜਾ ਕਿ ਇਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਪਾਣੀ ਦੀ ਵਿਵਸਥਾ ਵੀ ਦਿੱਤੀ ਦੀ ਹੈ, ਲਾਈਟ ਦੀ ਵਿਵਸਥਾ ਵੀ ਦਿੱਤੀ ਦੀ ਹੈਗੀ ਹੈ ਤੇ ਹੋਰ ਸ਼ੌਚਾਲੇ ਵਗੈਰਾ ਦੀ ਵਿਵਸਥਾ ਵੀ ਦਿੱਤੀ ਦੀ ਹੈਗੀ ਹੈ, ਤੇ ਉਹ ਵੀ ਆ ਕੇ ਦੇਖ ਲੈਣਗੇ ਕਿ ਕਿੰਨੇ ਕੁ ਸਾਨੂੰ ਪਾਣੀ ਦੀ ਵਿਵਸਥਾ ਤੇ ਕਿੰਨੀ ਕੁ ਲਾਈਟ ਦੀ ਵਿਵਸਥਾ ਹੈਗੀ ਆ ਤੇ ਕਿੰਨੇ ਕੁ ਸ਼ੌਚਾਲੇ ਬਣਾ ਕੇ ਦਿੱਤੇ ਦੇ ਹੈਗੇ ਆ।
ਹੁਣ ਦੀ ਕੀ ਤਾਜ਼ਾ ਵਿਵਸਥਾ ਹੈ, ਕੀ ਹਾਲਾਤ ਕੀ ਨੇ ਮੰਡੀ ਦੇ?
ਹਾਲਾਤ ਤੁਸੀਂ ਇੱਕ ਵਾਰੀ ਇੱਧਰ ਹੀ ਪਿੱਛੇ ਕੈਮਰਾ ਮਾਰ ਕੇ ਵੇਖ ਲਓ, ਕਿੰਨੀਆਂ ਕੁ ਸਾਡੇ ਤੇ ਛੱਤਾਂ ਹੈਗੀਆਂ ਤੇ ਕਿੰਨੇ ਕੁ ਸਾਡੇ ਕੋਲ ਛਾਵਾਂ ਹੈਗੀਆਂ ਆ ਤੇ ਕਿੰਨੇ ਕੁ ਸਾਡੇ ਕੋਲ ਸ਼ੌਚਾਲੇ ਹੈਗੇ ਆ ਤੇ ਕਿੰਨੀ ਕੁ ਸਾਡੇ ਕੋਲ ਬੱਤੀ ਹੈਗੀ ਆ। ਆਉਂ ਕਿ ਗਰਮੀ ਦੇ ਵਿੱਚ ਬੈਠੇ ਦੇ ਆ, ਗੰਦਗੀ 'ਚ ਬੈਠਦੇ ਆ ਅਸੀਂ।
ਸਾਫ਼ ਸਫਾਈ ਦਾ ਕੀ ਪ੍ਰਬੰਧ?
ਸਫਾਈ ਤੁਸੀਂ ਦੇਖੋ ਕਿ ਗੰਦ ਹਰ ਜਗ੍ਹਾ ਪਿਆ ਹੈਗਾ, ਠੀਕ ਹੈ ਕਿ ਉਸ ਤੋਂ ਬਾਅਦ ਇੱਕ ਟਰੈਕਟਰ ਵਾਲਾ ਆਂਦਾ, ਉਹ ਵੀ ਮਰਜ਼ੀ ਦੇ ਨਾਲ ਟਰੈਕਟਰ ਫੇਰ ਕੇ ਤੇ ਗਾਂਹ ਜਾਂਦਾ ਹੈਗਾ। ਤੇ ਸਫਾਈ ਦੀ ਕੋਈ ਇੰਨੀ ਵਿਵਸਥਾ ਵੀ ਨਹੀਂ ਹੈ ਤੇ ਟੈਂਡਰ ਦੁਬਾਰਾ ਤੋਂ ਹੋ ਗਿਆ। ਤੇ ਸਾਨੂੰ ਅਸੀਂ ਕੋਈ ਇਹ ਨਹੀਂ ਕਹਿੰਦੇ ਕਿ ਅਸੀਂ ਪਰਚੀ ਨਹੀਂ ਦਿੰਦੇ, ਅਸੀਂ ਪਰਚੀ ਹੁਣ ਵੀ ਦੇਣ ਡੇ ਹੈਗੇ ਆ। ਜੇ ਸਾਡੇ ਸਿਰ ਤੇ ਛੱਤਾਂ ਵੀ ਨਹੀਂ ਹੈਗੀਆਂ ਤਾਂ ਵੀ ਇਹ ਧੱਕੇਸ਼ਾਹੀ ਵਾਲੀ ਪਰਚੀ ਲੈਣ ਡੇ ਹੈਗੇ ਆ। ਤੇ ਅਸੀਂ ਕਹਿੰਦੇ ਆ ਕਿ ਸਾਨੂੰ ਜੇ ਪਰਚੀ ਲੈਣੀ ਹੈ ਤੇ ਸਾਡੇ ਸਿਰ ਤੇ ਛੱਤਾਂ ਦਿਓ, ਸਾਨੂੰ ਕੋਈ ਬੂਥ ਬਣਾ ਕੇ ਦਿਓ, ਸਾਨੂੰ ਕੋਈ ਮਾੜਾ ਮੋਟਾ ਉਹਦੇ ਬਦਲੇ ਕੋਈ ਦਿਓ ਤੇ ਸਹੀ। ਤੁਸੀਂ ਇਹ ਗੁੰਡਾ ਟੈਕਸ ਵਾਲੀ ਪਰਚੀ ਕਿਉਂ ਲੈਣ ਡੇ ਹੋ? ਜੇ ਤੁਹਾਨੂੰ ਅਸੀਂ ਆਪਣੇ ਮਾਨ ਧਰਮ ਨਾਲ ਚੁਣਿਆ, ਇੱਕ ਪਾਰਟੀ ਨੂੰ ਚੁਣਿਆ ਆ, ਤੇ ਉਹ ਪਾਰਟੀ ਸਾਡੇ ਕੋਲੋਂ ਇਹ ਧੱਕੇਸ਼ਾਹੀ ਕਰ ਰਹੀ ਹੈਗੀ ਆ ਕਿ ਹਾਂ ਵੀ ਬੈਠੋ ਧੁੱਪੇ ਤੇ ਤੁਸੀਂ 100 ਰੁਪਿਆ ਰੋਜ਼ ਦਾ ਦਿਓ। ਇਹ ਕਿਹੜਾ ਇਨਸਾਫ ਹੈਗਾ? ਮੈਂ ਜਿਹੜੇ ਵੀ ਹੈਗੀ ਆ, ਇਹ ਜਿਹੜੇ ਵੀ ਰਾਜਨੀਤਿਕ ਬੰਦੇ ਹੈਗੇ ਆ ਜਾਂ ਕੋਈ ਵੀ ਆ, ਮੈਂ ਹੱਥ ਜੋੜ ਕੇ ਬੇਨਤੀ ਕਰਨਾ ਕਿ ਆਮ ਬੰਦੇ ਨੂੰ ਦੇਖੋ ਜਰਾ ਚੰਗੀ ਤਰ੍ਹਾਂ ਨਾਲ ਆ ਕੇ, ਇੱਕ ਵਾਰੀ ਤੁਸੀਂ ਝਾਂਕੀ ਮਾਰ ਕੇ ਵੇਖੋ ਕਿ ਆਮ ਬੰਦਾ ਕਿੰਨਾ ਕੁ ਦੁਖੀ ਹੈਗਾ ਇਸ ਵੇਲੇ। ਜੇ 100 ਅਸੀਂ ਘਰ ਲੈ ਕੇ ਜਾਣਾ ਤੇ 100 ਉਹੀ ਲੈ ਕੇ ਜਾਣ ਡੇ, ਅਸੀਂ ਕੀ ਲੈ ਕੇ ਜਾਣਾ ਘਰ?
ਮਾਣਯੋਗ ਕੋਰਟ ਤੋਂ ਕੀ ਉਮੀਦ ਹੈ?
ਕੋਰਟ ਤੋਂ ਹੁਣ ਇਹੀ ਉਮੀਦ ਹੈ ਕਿ ਉਹ ਜੋ ਵੀ ਫੈਸਲਾ ਕਰੇ, ਸਾਡੇ ਹੱਕ ਵਿੱਚ ਕਰੇ ਤੇ ਜਿਹੜੇ ਵੀ ਅਫਸਰਾਨ ਉਹ ਦੇਖ ਸੁਣ ਕੇ ਤੇ ਆਪਣੇ ਜੱਜ ਸਾਹਿਬ ਨੂੰ ਚੰਗੇ ਤਰੀਕੇ ਨਾਲ ਇਹ ਗਾਈਡ ਕਰਨ ਕਿ ਇੱਥੇ ਜਿਹੜੀ ਵਿਵਸਥਾ ਹੈ ਉਹ ਜੋ ਵੀ ਹੈਗੀ ਆ, ਸੱਚ ਸੱਚ ਹੀ ਉੱਥੇ ਦੱਸ ਦੇਣ ਕਿ ਕਿੰਨੀ ਕੁ ਵਿਵਸਥਾ ਹੈਗੀ ਆ ਇੱਥੇ। ਬਸ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.